ਪੰਜਾਬ ਸਰਕਾਰ ਦਾ ਉਹਨਾਂ ਗਰੀਬ ਲੋਕਾਂ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ। ਜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ 4 ਕਰੋੜ ਤੋਂ ਉੱਪਰ ਦਾ ਜਿਹੜਾ ਕਰਜ਼ਾ ਉਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ। ਨਾਭੇ ਦੀ ਗੱਲ ਕਰੀਏ, ਨਾਭਾ ਦੇ 18 ਪਿੰਡਾਂ ਦੇ ਵਿੱਚ 39 ਲੱਖ ਦੇ ਲਗਭਗ ਉਹਨਾਂ ਗਰੀਬ ਲੋਕਾਂ ਦਾ ਕਰਜ਼ਾ ਮਾਫ ਕੀਤਾ ਪੰਜਾਬ ਸਰਕਾਰ ਨੇ, ਜੋ ਕਿ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਦਫ਼ਤਰ ਦੇ ਵਿੱਚ ਖੜ੍ਹੇ ਨੇ। ਉਹ ਤਸਵੀਰਾਂ ਅਸੀਂ ਦਿਖਾਉਂਦੇ ਹਾਂ, ਜਿਨ੍ਹਾਂ ਦੇ ਹੱਥ 'ਚ ਪ੍ਰਣਾਮ ਪੱਤਰ ਨੇ, ਉਹ ਸਰਟੀਫਿਕੇਟ ਨੇ। ਹੁਣ ਇਹਨਾਂ ਨੂੰ ਕੋਈ ਪੈਸਾ ਨਹੀਂ ਭਰਨਾ ਪਊਗਾ। ਕਿਸੇ ਦਾ 15 ਲੱਖ ਆ, ਕਿਸੇ ਦਾ 2 ਲੱਖ ਆ, ਕਿਸੇ ਦਾ 4 ਲੱਖ ਆ, ਕਿਸੇ ਦਾ ਲੱਖ ਆ, ਪਰ ਇਹ ਉਹ ਗਰੀਬ ਲੋਕ ਨੇ ਜੋ ਆਪਣੀ ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਸੀ। ਪੰਜਾਬ ਸਰਕਾਰ ਤੇ ਬਹੁਤ ਵੱਡੀਆਂ ਇਹਨਾਂ ਲੋਕਾਂ ਨੂੰ ਆਸਾਂ ਸੀ, ਜੋ ਅੱਜ ਭਗਵੰਤ ਮਾਨ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ। ਨਾਭਾ ਦੇ ਵਿਧਾਇਕ ਵੱਲੋਂ ਇਹਨਾਂ ਨੂੰ ਪ੍ਰਣਾਮ ਪੱਤਰ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਬਜ਼ੁਰਗ ਮਾਤਾ ਖੜ੍ਹੀ ਆ, ਕਿਉਂਕਿ ਜੋ ਬਜ਼ੁਰਗ ਮਾਤਾ ਉਹ ਦੇਖ ਰਹੀ ਆ ਵੀ ਮੇਰਾ ਕਰਜ਼ਾ ਕਾਫੀ ਲੰਮੇ ਸਮੇਂ ਤੋਂ ਸੀ, ਪਿਛਲੀਆਂ ਸਰਕਾਰਾਂ ਨੇ ਅਣਗੌਲਿਆ ਕੀਤਾ ਸੀ ਇਹਨਾਂ ਲੋਕਾਂ ਨੂੰ, ਜੋ ਕਿ ਭਗਵੰਤ ਮਾਨ ਸਰਕਾਰ ਵੱਲੋਂ ਇਹਨਾਂ ਲੋਕਾਂ ਦੀ ਬਾਂਹ ਫੜੀ ਗਈ ਹੈ। ਵਿਧਾਇਕ ਸਾਹਿਬ, ਵੱਡਾ ਉਪਰਾਲਾ ਕਿਤੇ ਨਾ ਕਿਤੇ ਜ਼ਰੂਰ ਦਿਖਦਾ ਪੰਜਾਬ ਸਰਕਾਰ ਦਾ, ਜਿਹੜੇ ਹੱਥਾਂ ਦੇ ਵਿੱਚ ਇਹ ਲੋਕ ਪ੍ਰਣਾਮ ਪੱਤਰ ਲਈ ਖੜ੍ਹੇ ਨੇ, ਅੱਜ ਸ਼ੁਕਰਾਨਾ ਵੀ ਕਰ ਰਹੇ ਨੇ ਤੁਹਾਡਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈ। ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ 'ਚ ਇਹ ਉਮੀਦ ਲਾਈ ਬੈਠੇ ਸੀ ਵੀ ਸਾਡਾ ਕਰਜ਼ਾ ਅੱਜ ਮਾਫ ਹੋਇਆ, ਕੱਲ੍ਹ ਮਾਫ ਹੋਇਆ, ਸੌਹਾਂ ਵੀ ਖਾਧੀਆਂ ਗਈਆਂ ਸੀ, ਪਰ ਕਿਸੇ ਦਾ ਕੋਈ ਕਰਜ਼ਾ ਨਹੀਂ ਮਾਫ ਹੋਇਆ। ਇਹ ਪਹਿਲੀ ਵਾਰ ਹੋਇਆ ਕਾਰਪੋਰੇਸ਼ਨ ਦਾ ਕਰਜ਼ਾ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ, ਮੈਂ ਅਗਰ ਜ਼ਿਕਰ ਕਰਾਂ ਤਾਂ ਪੂਰਾ ਜ਼ਿਲ੍ਹੇ ਦੇ ਵਿੱਚ ਇਹ ਜੀ 4,82,59,307 ਰੁਪਏ ਦਾ ਸੀਗਾ ਜੀ, ਤੇ ਜਿਹਦੇ ਵਿੱਚੋਂ ਨਾਭਾ ਦੇ 18 ਪਿੰਡਾਂ ਦਾ ਕਰਜ਼ਾ 39,31,688 ਰੁਪਏ ਸੀਗਾ। ਅੱਜ ਇਹਨਾਂ ਨੂੰ ਸਰਟੀਫਿਕੇਟ ਸਾਰੇ ਵੰਡੇ ਨੇ, ਕਰਜ਼ਾ ਆਲਰੇਡੀ ਮਾਫ ਹੋ ਚੁੱਕਿਆ, ਸਰਟੀਫਿਕੇਟ ਦੇ ਦਿੱਤੇ ਆ। ਇਹਨਾਂ ਦੀ ਕਾਪੀ ਤੇ ਜਿਹੜੀ ਹੈ ਨਿਲ ਲਾਲ ਲੀਕ ਵੱਜ ਚੁੱਕੀ ਹੈ ਕਿ ਹੁਣ ਇਹਨਾਂ ਦਾ ਕਰਜ਼ਾ ਕੋਈ ਪੈਂਡਿੰਗ ਨਹੀਂ ਹੈ। ਤੇ ਇਹਦੇ ਵਿੱਚ ਆਹ ਲਿਸਟ ਜਿਹੜੀ ਹੈ 18 ਪਿੰਡਾਂ ਦੇ ਵਿੱਚੋਂ ਕਿਸੇ ਦਾ 5 ਲੱਖ ਦਾ ਕਰਜ਼ਾ ਜੀ, ਕਿਸੇ ਦਾ 4 ਲੱਖ ਦਾ ਕਰਜ਼ਾ, ਕਿਸੇ ਦਾ 3 ਦਾ, ਕਿਸੇ ਦਾ 2 ਦਾ, ਕਿਸੇ ਦਾ 2.5 ਦਾ, ਕਿਸੇ ਦਾ 50,000, ਕਿਸੇ ਦਾ 80,000, ਪਰ ਕਰਜ਼ਾ ਤਾਂ ਕਰਜ਼ਾ ਜੀ। ਗਰੀਬ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਹੈ ਕਿ ਜਦੋਂ ਕਰਜ਼ਾ ਸਿਰ ਤੇ ਹੋਵੇ ਔਰ ਰੋਟੀ ਰੋਜ਼ੀ ਕਰਨੀ ਆ, ਬੱਚਿਆਂ ਨੂੰ ਪੜ੍ਹਾਉਣਾ। ਪਰ ਪੰਜਾਬ ਸਰਕਾਰ ਜਿਹੜੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਜਿਹੜੀਆਂ, ਜਿਵੇਂ ਉਹਨਾਂ ਨੇ ਵਾਅਦਾ ਕੀਤਾ ਸੀਗਾ, ਸਰਕਾਰ ਬਣਦੇ 600 ਕਰੋੜ ਰੁਪਏ ਬਿਜਲੀ, 600 ਯੂਨਿਟ ਬਿਜਲੀ ਜਿਹੜੀ ਹੈ ਮੁਫਤ ਮਿਲ ਰਹੀ ਹੈ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੇ ਟੇਲਾਂ ਤੱਕ ਪਾਣੀ ਇਤਿਹਾਸ ਦੇ ਵਿੱਚ ਪਿਛਲੇ 40-50 ਸਾਲਾਂ 'ਚ ਪਹਿਲੀ ਵਾਰ ਪਹੁੰਚਿਆ ਜੀ। ਅਗਰ ਆਪਾਂ ਗੱਲ ਕਰੀਏ ਨੌਕਰੀਆਂ ਦੀ, 55,000 ਤੋਂ ਉੱਪਰ ਨੌਕਰੀਆਂ ਮਿਲੀਆਂ ਨੇ, ਜਿਹਦੇ ਵਿੱਚ ਬਹੁਤਾਂਤ ਲੋਕ ਗਰੀਬ ਪਰਿਵਾਰਾਂ ਦੇ ਨੇ ਜੀ। ਔਰ ਉਸ ਤੋਂ ਬਾਅਦ ਸੜਕਾਂ ਦੇ ਉੱਪਰ ਸੇਫਟੀ ਗੱਡੀਆਂ ਖੜ੍ਹੀਆਂ ਹੋ ਗਈਆਂ। ਔਰ 2 ਅਕਤੂਬਰ ਤੋਂ 10 ਲੱਖ ਰੁਪਈਆ ਜਿਹੜਾ ਇੱਕ ਬੀਮਾ ਹੈ ਜੀ, ਹੈਲਥ ਬੀਮਾ, ਸਿਹਤ ਬੀਮਾ, ਉਹ ਲਾਂਚਿੰਗ ਹੋਣ ਜਾ ਰਹੀ ਹੈ। ਹਰੇਕ ਪਰਿਵਾਰ ਦਾ ਪੂਰੇ ਪੰਜਾਬ ਦੇ ਵਿੱਚੋਂ 10 ਲੱਖ ਰੁਪਏ ਦਾ ਇਲਾਜ ਮੁਫਤ ਹੋਊਗਾ ਜੀ।
ਤੇ ਅਗਰ ਅੱਜ ਗੱਲ ਕਰੀਏ, ਜਿਵੇਂ ਗਰੀਬ ਪਰਿਵਾਰਾਂ ਦੇ ਕਰਜ਼ੇ ਮਾਫ ਹੋਏ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਬੜੀ ਉਮੀਦ ਨਾਲ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟਾਂ ਪਾਈਆਂ ਸੀ ਵੀ ਸਾਡਾ ਕੁਝ ਬਣੂ, ਔਰ ਅੱਜ ਇਹ ਪਰਿਵਾਰ ਬੜੇ ਖੁਸ਼ ਨੇ। ਮੈਂ ਵਿਧਾਨ ਸਭਾ ਦੇ ਵਿੱਚ ਸਵਾਲ ਲਾਇਆ ਸੀਗਾ ਕਿ ਕਾਰਪੋਰੇਸ਼ਨਾਂ ਤੋਂ ਜਿਹੜਾ ਗਰੀਬ ਪਰਿਵਾਰਾਂ ਨੇ ਕਰਜ਼ਾ ਲਿਆ ਹੈ, ਕਿਉਂਕਿ ਮੈਂ ਵੀ ਐਸਸੀ ਸਮਾਜ ਚੋਂ ਆਉਣਾ ਜੀ, ਤਾਂ ਉਹ ਕਰਜ਼ਾ ਜਿਹੜਾ ਮਾਫ ਹੋਣਾ ਚਾਹੀਦਾ। ਮੈਨੂੰ ਹਰਪਾਲ ਚੀਮਾ ਸਾਹਿਬ ਦਾ ਫੋਨ ਆਇਆ ਜਦੋਂ ਸੈਸ਼ਨ ਹੁਣ ਚੱਲ ਰਿਹਾ ਸੀਗਾ, ਤੇ ਮੈਨੂੰ ਪੁੱਛਿਆ ਵੀ ਹੈ ਕੀ? ਮੈਂ ਕਿਹਾ ਜੀ ਡਾਕਟਰ ਬਲਜੀਤ ਕੌਰ ਜੀ ਹੋਰਾਂ ਕੋਲ ਮਹਿਕਮਾ, ਤੁਸੀਂ ਪੂਰਾ ਡਾਟਾ ਮੰਗਾ ਲਓ। ਫਿਰ ਉਹ ਕਹਿੰਦੇ ਜੀ ਆਪਾਂ ਨੂੰ ਕੀ ਕਰ ਸਕਦੇ ਹਾਂ? ਮੈਂ ਕਿਹਾ ਜੀ ਕਰਜ਼ਾ ਪੂਰੇ ਦਾ ਪੂਰਾ ਮਾਫ ਹੋਣਾ ਚਾਹੀਦਾ, ਕਿਉਂਕਿ ਲੰਮੇ ਸਮੇਂ ਤੋਂ ਕਰਜ਼ਾ ਚੱਲਿਆ, ਨਾ ਤਾਂ ਉਹ ਕਿਸ਼ਤਾਂ ਦੇ ਵਿੱਚ ਦੇਣ ਲਈ ਕਾਬਲ ਨੇ ਜੀ, ਉਹਨਾਂ ਕੋਲ ਇੰਨਾ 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 ਉਹਨਾਂ ਦਾ ਦਮ ਹੀ ਨਹੀਂ ਭਰਦੇ, ਕਿਉਂਕਿ ਗਰੀਬ ਪਰਿਵਾਰ ਨੇ ਜੀ, ਤੇ ਨਾ ਆਪਾਂ ਉਹਨਾਂ ਨੂੰ ਕੋਈ ਮਾਫ ਕਰਕੇ ਕਹਦੇ ਵੀ ਅੱਧਾ ਮਾਫ ਹੋ ਗਿਆ, ਅੱਧਾ ਭਰ ਦਿਓ। ਪਰ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਦਰਿਆ ਦਿਲ ਜਿਹੜਾ ਜੀ ਉਹ ਦੇਖਿਆ ਕਿ ਉਹਨਾਂ ਨੇ ਕਿਹਾ ਵੀ ਨਹੀਂ, ਇਹ ਗਰੀਬ ਪਰਿਵਾਰ ਸਾਡੇ ਪਰਿਵਾਰ ਨੇ, ਇਹ ਮੇਰੇ ਪਰਿਵਾਰ ਨੇ, ਇਹ ਮੇਰੇ ਪੰਜਾਬ ਦੇ ਲੋਕ ਨੇ, ਮੈਂ ਉਹਨਾਂ ਦਾ ਕਰਜ਼ੇ ਦੇ ਉੱਪਰ ਪੂਰੀ ਮੁਕੰਮਲ ਜਿਹੜੀ ਹੈ ਉਹ ਲੀਕ ਮਾਰੂੰਗਾ। ਅੱਜ 3.75 ਕਰੋੜ, 5 ਕਰੋੜ ਤੋਂ ਉੱਪਰ ਦਾ ਕਰਜ਼ਾ ਜਿਹੜਾ ਜ਼ਿਲ੍ਹੇ ਦਾ ਮਾਫ ਹੋਇਆ, ਜਿਹਦੇ ਵਿੱਚੋਂ 39 ਲੱਖ ਕੁਛ ਦਾ ਕਰਜ਼ਾ ਜਿਹੜਾ ਜੀ ਨਾਭਾ ਦੇ ਗਰੀਬ ਪਰਿਵਾਰਾਂ ਦਾ ਮਾਫ ਹੋਇਆ। ਇੱਕ ਵੱਡੀ ਰਾਹਤ ਜਿਹੜੀ ਹੈ ਇਹ ਗਰੀਬ ਪਰਿਵਾਰਾਂ ਨੂੰ ਮਿਲੀ ਹੈ।
ਬਿਲਕੁਲ, 141 ਪਿੰਡਾਂ ਚੋਂ 18 ਪਿੰਡਾਂ ਦੇ ਉਹ ਲੋਕ ਜਿਹੜੇ ਤੁਹਾਡੇ ਲਈ ਪਹੁੰਚੇ ਨੇ, ਹੋਰ ਲੋਕਾਂ ਨੂੰ ਵੀ ਕਾਫੀ ਉਮੀਦਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਇਹ ਇਦਾਂ ਸੀਗਾ ਜੀ ਕਿ ਮੇਰਾ ਖਿਆਲ ਹੈ ਕਿ 2020, 31 ਮਾਰਚ 2020 ਤੋਂ ਪਹਿਲਾਂ ਦਾ ਜਿਹੜਾ ਕਰਜ਼ਾ ਲਿਆ ਹੋਇਆ ਸੀਗਾ ਜੀ, ਉਹ ਸਾਰਾ ਮਾਫ ਕਰ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜਿਹੜੇ ਕਰਜ਼ੇ ਨੇ, ਕਿਉਂਕਿ ਕਈ ਮੈਨੂੰ ਇੱਕ ਖੁਸ਼ੀ ਵੀ ਹੋਈ ਅੱਜ ਕਿ ਇੱਕ ਸਾਡੇ ਭਰਾ ਦਾ ਕਰਜ਼ਾ ਸਿਰਫ 2000 ਰੁਪਇਆ ਸੀਗਾ ਜੀ। ਮੈਂ ਕਿਹਾ ਵੀ ਤੁਹਾਡਾ ਤਾਂ ਕਰਜ਼ਾ ਹੀ ਬਹੁਤ ਥੋੜ੍ਹਾ, ਕਹਿੰਦੇ ਮੈਂ ਕਿਸ਼ਤਾਂ ਭਰਦਾ ਸੀ। ਕਮਿਟਡ ਵੀ ਨੇ ਜੀ। ਗਰੀਬ ਜਿਹੜਾ ਹੁੰਦਾ ਨਾ, ਇੱਕ ਆਪਣੀ ਜਿਹੜੀ ਹੈ ਜ਼ਿੰਦਗੀ ਉਹ ਬੜੀ ਇੱਕ ਜਿਹੜੀ ਹੈ ਉਹ ਜਿਉਣਾ ਚਾਹੁੰਦਾ ਇਮਾਨਦਾਰੀ ਦੇ ਨਾਲ ਕਿ ਮੈਂ ਕਿਸ਼ਤਾਂ ਭਰਦਾ ਰਿਹਾ, ਪਰ ਮੇਰਾ 2000 ਪੈਂਡਿੰਗ ਸੀ, ਮੇਰਾ 2000 ਮਾਫ। ਗੱਲ ਇਹ ਨਹੀਂ, ਗੱਲ ਇਹ ਹੈ ਕਿ ਗਰੀਬ ਚਾਹੁੰਦਾ ਕਿ ਮੈਂ ਕਰਜ਼ਾ ਮਾਫ ਮੇਰਾ ਨਾ ਹੋਵੇ, ਮੈਂ ਇਹਦੀ ਕਿਸ਼ਤ ਭਰਾਂ, ਪਰ ਹਾਲਾਤ ਐਸੇ ਹੋ ਗਏ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਟਾਈਮ ਕਿਸੇ ਨੇ ਕੋਈ ਬਾਂਹ ਹੀ ਨਹੀਂ ਫੜੀ। ਅੱਜ ਗਰੀਬ ਦੇ ਘਰੇ ਬਿਜਲੀ ਮੁਫਤ ਹੈ, ਗਰੀਬ ਦਾ ਬੱਚਾ ਫ੍ਰੀ ਪੜ੍ਹਦਾ, ਗਰੀਬ ਦਾ ਇਲਾਜ ਮੁਫਤ ਹੋ ਗਿਆ, ਠੀਕ ਹੈ ਜੀ, ਨੌਕਰੀਆਂ ਗਰੀਬ ਦੇ ਬੱਚਿਆਂ ਨੂੰ ਮਿਲ ਰਹੀਆਂ ਨੇ। ਇਹ ਵੱਡਾ ਜਿਹੜਾ ਕਾਰਜ ਆਮ ਆਦਮੀ ਪਾਰਟੀ ਦੇ ਹਿੱਸੇ 'ਚ ਆਇਆ, ਇਹ ਸੇਵਾ ਸਾਡੇ ਹਿੱਸੇ 'ਚ ਆਈ ਹੈ, ਕਿਉਂਕਿ ਇਹਨਾਂ ਨੇ ਸਾਨੂੰ 2022 ਦੇ ਵਿੱਚ ਵੋਟਾਂ ਪਾ ਕੇ ਚੁਣਿਆ ਸੀ। ਔਰ ਅੱਜ ਇਹਨਾਂ ਦੇ ਦਿਲ ਦੀ ਤੁਸੀਂ ਗੱਲ ਪੁੱਛੋ ਤਾਂ ਇਹਨਾਂ ਦੇ ਦਿਲ ਦੇ ਵਿੱਚੋਂ ਨਿਕਲੀ ਦੁਆ ਜਿਹੜੀ ਹੈ ਉਹਦੀ ਕੋਈ ਕੀਮਤ ਨਹੀਂ ਹੈ। ਅੱਜ ਇਹ ਬਹੁਤ ਖੁਸ਼ ਨੇ। ਆ ਮੇਰੀ ਮਾਂ ਕੋਲ ਖੜੀ ਹੈ, ਬਜ਼ੁਰਗ ਮਾਤਾ, ਆ ਸਾਡੇ ਭਰਾ ਖੜੇ ਨੇ, ਬਜ਼ੁਰਗ ਖੜੇ ਨੇ, ਨੌਜਵਾਨ ਖੜੇ ਨੇ। ਕਿੱਡਾ ਵੱਡਾ ਬੋਝ ਹੁੰਦਾ ਜੀ ਕਿ ਇਹਦਾ ਜੇ 50,000 ਰੁਪਏ ਵੀ ਦੇਣਾ ਹੋਵੇ ਨਾ ਜੀ, ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ, ਕਿਉਂਕਿ ਵਿਆਜ ਪੈਂਦਾ ਜੀ ਉਹਦੇ ਉੱਪਰ। ਅੱਜ ਜਿਹਦਾ 5-5, 15-15 ਲੱਖ ਮਾਫ ਹੋ ਗਿਆ ਜੀ, ਤੇ ਉਹਨਾਂ ਦੇ ਮਨ ਦੇ ਉੱਪਰ ਕਿੰਨੀ ਖੁਸ਼ੀ ਹੋ ਗਈ ਇਸ ਗੱਲ ਦੀ, ਔਰ ਉਹ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਦੁਆਵਾਂ ਦਿੰਦੇ ਥੱਕ ਨਹੀਂ ਰਹੇ ਜੀ।
ਬਿਲਕੁਲ। ਮਾਤਾ, ਕੀ ਨਾਮ ਹੈ ਤੁਹਾਡਾ?
ਹਰਪਾਲ ਕੌਰ ਜੀ।
ਕਿਹੜਾ ਪਿੰਡ ਆ ਤੁਹਾਡਾ?
ਬੌੜਾਂ ਜੀ।
ਬੌੜਾ। ਕਿੰਨਾ ਕਰਜ਼ਾ ਹੈ ਤੁਹਾਡਾ ਜਿਹੜਾ ਮਾਫ ਹੋਇਆ? ਕਰਜ਼ਾ ਕਿੰਨਾ ਸੀ ਤੁਹਾਡਾ? ਕਰਜ਼ਾ ਕਿੰਨਾ ਮਾਫ ਹੋਇਆ ਤੁਹਾਡਾ?
ਇਹ ਲਿਸਟ ਬਣੀ ਹੋਈ ਜੀ, ਦੱਸ ਦਿਓ ਜੀ ਕੀ ਨਾਮ?
ਪਤਾ ਨਹੀਂ ਹੈਗਾ। ਕਰਜ਼ਾ ਤੁਸੀਂ ਭਰ ਨਹੀਂ ਸਕਦੇ ਸੀ?
ਨਾ ਜੀ, ਅਸੀਂ
ਕੀ ਕੰਮ ਕਾਰ ਕੀ ਕਰਦੇ ਹੋ?
ਘਰ ਵਾਲਾ ਤਾਂ ਵੀ ਮੁੱਕ ਗਿਆ ਮੇਰੇ।
ਅੱਛਾ, ਘਰ ਵਾਲਾ ਮੁੱਕ ਗਿਆ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਨੇ ਤੁਹਾਡਾ ਕਰਜ਼ਾ ਮਾਫ ਕੀਤਾ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਬਿਲਕੁਲ, 17,000 ਤੁਹਾਡਾ ਕਰਜ਼ਾ।
ਮਾਤਾ ਦਾ ਕਰਜ਼ਾ 17,000 ਸੀਗਾ ਜੀ।
17,000 ਕਰਜ਼ਾ ਹੈ ਤੁਹਾਡਾ?
ਹਾਂਜੀ।
ਮਾਫ ਹੋ ਗਿਆ ਹੁਣ?
ਹਾਂਜੀ।
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੈ।
ਇਹਨਾਂ ਦਾ ਭਾਈ ਸਾਹਿਬ
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਤੁਹਾਡਾ ਵੀ ਕਰਜ਼ਾ ਮਾਫ ਹੋਇਆ? ਕਿੰਨਾ ਪਤਾ ਕਿੰਨਾ ਕਰਜ਼ਾ ਤੁਹਾਡਾ?
ਹਾਂਜੀ, 1,84,000।
84,000। ਤੇ ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮਿਹਨਤ ਮਜ਼ਦੂਰੀ ਕਰਦੇ ਹਾਂ।
ਮਿਹਨਤ ਮਜ਼ਦੂਰੀ। ਭਰ ਨਹੀਂ ਸਕਦੇ ਸੀ ਕਿਸ਼ਤਾਂ ਤੁਸੀਂ?
ਕਰਦੇ ਵੀ ਸੀਗੇ ਜੀ।
ਕਿੰਨੇ ਟਾਈਮ ਤੁਸੀਂ ਤੁਹਾਡਾ ਲੋਨ ਸੀ ਜਿਹੜਾ?
ਇਹ ਜੀ 93 94 ਦਾ ਸੀਗਾ।
92 93 ਦਾ?
ਹਾਂਜੀ।
ਇੰਨਾ ਲੰਬਾ ਪਿਆ ਸੀ?
ਹਾਂਜੀ।
ਜਿਹੜੀ ਹੁਣ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ?
ਹੁਣ ਜੀ ਭਗਵੰਤ ਮਾਨ ਨੇ ਜੀ।
ਭਗਵੰਤ ਮਾਨ ਸਰਕਾਰ ਨੇ।
ਹਾਂਜੀ।
ਬਿਲਕੁਲ। ਹੋਰ ਵੀ ਅਸੀਂ ਗੱਲਬਾਤ ਬਿਲਕੁਲ, ਤੁਹਾਡਾ 15 ਲੱਖ ਰੁਪਈਆ ਕਰਜ਼ਾ ਮਾਫ ਹੈ।
15 ਮਾਫ਼ ਹੈ ਜੀ,
ਕਦੋਂ ਤੁਸੀਂ ਲਿਆ ਸੀ, ਕਿਉਂ ਨਹੀਂ ਭਰਿਆ ਗਿਆ ਤੁਹਾਡਾ?
ਸਰ, 94 ਚ ਲਿਆ ਸੀ। ਦੋ ਵਾਰ ਮੇਰੀ ਗੱਡੀ ਐਕਸੀਡੈਂਟ ਹੋ ਗਈ, ਉਦੋਂ ਨਹੀਂ ਭਰਿਆ ਗਿਆ। ਉਦੋਂ ਬਾਅਦ ਮੇਰੀ ਗੱਡੀ ਕਾਰਪੋਰੇਸ਼ਨ ਨੇ ਫੜ ਲਈ, ਫੇਰ ਨਹੀਂ ਭਰ ਹੋਇਆ ਜੀ। ਉਦੋਂ ਬਾਅਦ ਤੋਂ ਮੈਂ ਡਰਾਈਵਰੀ ਕਰ ਰਿਹਾ, ਡਰਾਈਵਰੀ ਕਰਕੇ ਕਿੱਥੇ ਭਰ ਹੋਊ ਕਿਸ਼ਤ ਜੀ?
ਕਿੰਨੇ ਕੁ ਸਾਲਾਂ ਤੋਂ ਤੁਸੀਂ?
1994 ਦਾ ਸੀਗਾ ਸਰ।
ਬਿਲਕੁਲ, ਬਹੁਤ ਵੱਡੀ ਗੱਲ ਆ। 1992, 93, 94 ਤੋਂ ਕਾਰਪੋਰੇਸ਼ਨਾਂ ਦੇ ਜਿਹੜੇ ਉਹਨਾਂ ਗਰੀਬ ਲੋਕਾਂ ਦਾ ਕਰਜ਼ਾ ਲਿਆ ਸੀ, ਉਹ ਨਹੀਂ ਮੋੜ ਸਕੇ, ਪਰ ਅੱਜ ਕਿੰਨੇ ਸਾਲਾਂ ਬਾਅਦ ਉਹ ਕਰਜ਼ਾ ਜਿਹੜਾ ਭਗਵੰਤ ਮਾਨ ਸਰਕਾਰ 22 ਦੇ ਵਿੱਚ ਬਣਦੀ ਹੈ, 25 ਚ ਆ ਕੇ ਮਾਫ ਕਰਦੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।